ਤਸਵੀਰਾਂ ਨੇ ਤੁਹਾਡੇ ਕੈਮਰੇ ਨੇ ਕੈਦ ਕੀਤੀਆਂ ਨੇ ਤੇ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਦੱਸਦਾ ਕਿ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਹਲਕਾ ਦੱਖਣੀ ਤੋਂ ਮੇਰੇ ਕੀਤੇ ਹੋਏ ਦੋ ਸਾਲ ਦੇ ਕੰਮ ਜਿਹੜੇ ਆ ਉਹ ਇਹਨਾਂ ਨੂੰ ਭਾਰੀ ਲੀਡ ਤੇ ਜਿਤਾਉਣਗੇ। ਔਰ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ, ਜਿਨ੍ਹਾਂ ਦੀ ਸੋਚ ਦੀ ਬਦੌਲਤ ਸਾਡੇ ਸਾਥੀ ਜਿਹੜੇ ਮੇਰੇ ਐਮਐਲਏ ਸਾਹਿਬਾਨ ਆ ਅਸ਼ੋਕ ਪ੍ਰੈਸ਼ਰ ਪੱਪੀ ਜੀ, ਉਹਨਾਂ ਨੂੰ ਜਿਹੜੀ ਆ ਐਮਪੀ ਦੀ ਟਿਕਟ ਦਿੱਤੀ ਆ ਔਰ ਅਸੀਂ ਸਾਰਿਆਂ ਨੇ ਉਹਦੇ ਤੇ ਮੋਹਰ ਲਗਾਈ ਆ ਔਰ ਉਹਨਾਂ ਨੂੰ ਆਸ਼ਵਾਸਨ ਦਿੱਤਾ ਆਪਣੇ ਸੀਐਮ ਸਾਹਿਬ ਨੂੰ ਕਿ ਅਸੀਂ ਆਪਣਾ ਐਮਪੀ ਲੁਧਿਆਣੇ ਤੋਂ ਭਾਰੀ ਵੋਟਾਂ ਨਾਲ ਜਿਤਾ ਕੇ ਭੇਜਾਂਗੇ।
ਅੱਜ ਜਾਣੀ ਕਿ ਬ- ਹਲਕਾ ਦੱਖਣੀ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਹਲਕਾ ਦੱਖਣੀ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਹਲਕੇ ਤੋਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਆਪਾਂ ਇੱਕ ਚੰਗੀ ਸੋਚ ਨੂੰ ਆਪਾਂ ਮੋਹਰ ਲਗਾਈਏ। ਆਪਣਾ ਜਿਹੜਾ ਇੱਥੋਂ ਦਾ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਹੈ, ਜਿਨ੍ਹਾਂ ਨੂੰ ਟਿਕਟ ਮਿਲੀ ਆ ਅਸ਼ੋਕ ਪ੍ਰੈਸ਼ਰ ਪੱਪੀ ਜੀ, ਉਹਨਾਂ ਨੂੰ ਆਪਾਂ ਭਾਰੀ ਲੀਡ ਨਾਲ ਜਿਤਾ ਕੇ ਭੇਜੀਏ, ਆਪਣੇ ਹਲਕੇ ਦਾ ਨਾਮ ਰੋਸ਼ਨ ਕਰੀਏ। ਠੀਕ ਹੈ।
ਐਮਐਲਏ ਦੇ ਉੱਤੇ ਕੁਝ ਨਹੀਂ ਹੁੰਦਾ। ਚਲੋ।
ਹਾਂਜੀ ਅਜੇ ਕੀ ਕਹੋਗੇ?
ਮੈਡਮ ਛੀਨਾ ਨੂੰ ਅਸੀਂ ਕਈ ਵਾਰ ਆਸ਼ਵਾਸਨ ਦੇ ਚੁੱਕੇ ਹਾਂ ਕਿ ਤੁਸੀਂ ਆਰਾਮ ਨਾਲ ਘਰੇ ਬੈਠੋ, ਰੈਲੀਆਂ ਕਰਨ ਦੀ ਲੋੜ ਨਹੀਂ, ਤੁਸੀਂ ਇੰਨਾ ਕੰਮ ਕਰਤਾ, ਹਲਕਾ ਦੱਖਣੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਲੀਡ ਹੋਊਗੀ ਹਲਕਾ ਦੱਖਣੀ ਦੀ ਹੋਊਗੀ। ਲੇਕਿਨ ਮੈਡਮ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਇੰਨਾ ਹੈ ਕਿ ਬਹਿ ਹੀ ਨਹੀਂ ਬਹਿੰਦੇ ਹੀ ਨਹੀਂ ਘਰੇ। ਤੇ ਮੈਂ ਆਪਣੇ ਵੱਲੋਂ ਵੀ ਆਸ਼ਵਾਸਨ ਦਿੰਦਾ ਕਿ ਹਲਕਾ ਦੱਖਣੀ ਜਿਹੜਾ ਹੈਗਾ ਉਹ ਐਮਪੀ ਸੀਟ ਲੁਧਿਆਣਾ ਦੇ ਵਿੱਚ ਸਭ ਤੋਂ ਟੌਪ ਕਰੇਗਾ ਤੇ ਤੁਸੀਂ ਨਿਸ਼ਚਿਤ ਹੋ ਜਾਓ। ਬਾਕੀ ਤੁਸੀਂ ਦੇਖ ਹੀ ਰਹੇ ਹੋ ਮਾਹੌਲ, ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਮੇਰੇ ਤੋਂ ਜ਼ਿਆਦਾ ਫੀਲਡ ਦੇ ਵਿੱਚ ਰਹਿੰਦੇ ਹੋ।
ਅੱਜ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਰਡ ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਜੀ, ਮੀਟਿੰਗ ਰੱਖੀ ਸੀ ਵਾਰਡ ਨੰਬਰ ਸਤਾਈ ਜਿਹੜਾ ਨਵਾਂ ਪੁਰਾਣਾ ਵਾਰਡ ਨੰਬਰ ਬਾਈ ਸ਼ੇਰਪੁਰ ਦੇ ਵਿੱਚ, ਤੇ ਵਾਰਡ ਵਾਸੀਆਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਤੁਹਾਨੂੰ ਲੱਗ ਰਿਹਾ ਕੰਮ ਹੋ ਰਿਹਾ, ਸੋਫਟਾ ਰੋਡ ਜਿੱਥੇ ਆਪਾਂ ਖੜੇ ਆ, ਇਹ ਵੀ ਮੈਨੂੰ ਲੱਗਦਾ ਦਸ ਪੰਦਰਾਂ ਸਾਲ ਬਾਅਦ ਬਣੀ ਹੈ। ਸ਼ੇਰਪੁਰ ਮਾਰਕੀਟ ਅੱਗੇ ਪੱਚੀ ਸਾਲ ਹੋ ਗਏ, ਜੀਆ ਲਾਲ ਢਾਬਾ ਪੱਚੀ ਸਾਲ ਬਾਅਦ ਗਲੀ ਬਣੀ ਹੈ। ਇਹੋ ਜਿਹੇ ਮਤਲਬ ਸੀਵਰੇਜ, ਮੈਡਮ ਨੇ ਦੱਸਿਆ ਜਿਹੜਾ ਸੀਵਰੇਜ, ਆਪਾਂ ਜਾਪਾਨ ਦੀ ਗੱਲ ਕਰਦੇ ਹਾਂ ਕਿ ਜਾਪਾਨ ਦੇ ਵਿੱਚ ਇੱਕ ਬੰਦੇ ਲਈ ਟ੍ਰੇਨ ਚਲਾਤੀ ਸਰਕਾਰ ਨੇ ਤੇ ਆਪਾਂ ਤਾੜੀਆਂ ਮਾਰਦੇ ਹਾਂ, ਉਹਦੇ ਪੋਸਟਾਂ ਸ਼ੇਅਰ ਕਰਦੇ ਹਾਂ। ਇੱਕ ਬੰਦੇ ਲਈ ਸੀਵਰੇਜ ਪਾਇਆ, ਅਠਾਈ ਇੰਚੀ ਸੀਵਰੇਜ ਇੱਕ ਬੰਦੇ ਲਈ, ਇੱਕੋ ਹੀ ਰਿਹਾਇਸ਼ ਹੈ ਉੱਥੇ, ਇੱਕ ਬੰਦੇ ਦੀ ਕੰਪਲੇਂਟ ਤੇ ਅਠਾਈ ਇੰਚੀ ਸੀਵਰੇਜ ਪਿਆ, ਬਹੁਤ ਵੱਡੀ ਗੱਲ ਹੈ। ਮੈਨੂੰ ਉਸ ਬੰਦੇ ਦੀ ਕੰਪਲੇਂਟ ਆਉਂਦੀ ਸੀ ਤੇ ਮੈਨੂੰ ਲੱਗਦਾ ਸੀ ਕਿ ਨਹੀਂ ਯਾਰ, ਇਹ ਕੰਮ ਪੋਸੀਬਲ ਹੀ ਨਹੀਂ, ਇੱਕ ਬੰਦੇ ਵਾਸਤੇ ਕੌਣ ਮਗਜਮਾਰੀ ਕਰੂਗਾ। ਮੈਡਮ ਨੇ ਉੱਥੇ ਸੀਵਰੇਜ ਪਾਸ ਕਰਾਇਆ, ਅੱਜ ਉਹ ਸਾਰਾ ਸਾਰਾ ਰੋਡ ਤੇ ਜਿੰਨਾ ਪਾਣੀ ਖੜਦਾ ਸੀ, ਸਾਰਾ ਸੀਵਰੇਜ 'ਚ ਨਿਕਲ ਰਿਹਾ।
ਯਾਰ, ਸਮਰਥਨ ਦੇਣ ਵਾਸਤੇ ਸਾਰੇ ਲੋਕ ਆਏ ਨੇ ਜਿੱਥੇ ਉਹਨਾਂ ਮੈਡਮ ਵਿਸ਼ਵਾਸ ਔਰ ਪ੍ਰੈਸ਼ਰ ਸਾਹਿਬ ਨੂੰ ਵਿਸ਼ਵਾਸ ਦੇਣ ਵਾਸਤੇ, ਕੀ ਕਹਿਣਾ ਚਾਹੁੰਦਾ ਅੱਜ ਇੱਥੇ?
ਮੈਂ ਪਰਾਸ਼ਰ ਸਾਹਿਬ ਨੂੰ ਬਿਲਕੁਲ ਆਸ਼ਵਾਸਤ ਕਰਦਾ, ਮੈਂ ਉਹਨਾਂ ਦਾ ਸੋਸ਼ਲ ਮੀਡੀਆ ਵੀ ਮੈਂ ਹੀ ਦੇਖ ਰਿਹਾ, ਲੋਕ ਸਭਾ ਇੰਚਾਰਜ ਹਾਂ ਮੈਂ ਉਹਨਾਂ ਦਾ ਸੋਸ਼ਲ ਮੀਡੀਆ ਦਾ, ਉਹਨਾਂ ਦਾ ਸਾਰਾ ਸੋਸ਼ਲ ਮੀਡੀਆ ਮੈਂ ਹੀ ਦੇਖ ਰਿਹਾ ਤੇ ਮੈਂ ਉਹਨਾਂ ਨੂੰ ਆਸ਼ਵਾਸਤ ਕਰਦਾ ਆਪਣੇ ਵੱਲੋਂ, ਮੇਰੇ ਵਾਰਡ ਵਿੱਚੋਂ ਲੀਡ ਆਏਗੀ, ਸਾਡੇ ਹਲਕੇ ਵਿੱਚੋਂ ਲੀਡ ਆਏਗੀ, ਪੰਜਾਬ ਦੇ ਵਿੱਚ ਲੁਧਿਆਣਾ ਟੌਪ ਕਰੇਗਾ। ਵਾਹ, ਧੰਨਵਾਦ ਜੀ।